ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਹੋਰ ਜੀ, ਕੀ ਹਾਲ ਹੈ ਜੀ?
ਪੰਜਾਬ ਸਰਕਾਰ ਹਾਏ ਹਾਏ, ਨਸ਼ਿਆਂ 'ਚ ਡੋਬਣ ਵਾਲੀ ਸਰਕਾਰ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੇਜਰੀਵਾਲ ਮੁਰਦਾਬਾਦ! ਨਸ਼ੇ ਵੇਚਣ ਵਾਲੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਕੇਜਰੀਵਾਲ ਮੁਰਦਾਬਾਦ! ਭਗਵੰਤ
ਕਾਉਂਸਲਰ ਬੀਜੇਪੀ। ਅੱਜ ਅਸੀਂ ਜਿਹੜਾ ਇੱਥੇ ਰੋਸ ਪ੍ਰਦਰਸ਼ਨ ਕੀਤਾ, ਜੋ ਤਿੰਨਾਂ ਸਾਲਾਂ ਦੀ ਸਰਕਾਰ ਦੀ ਨਾਕਾਮ ਸਰਕਾਰ ਹੈ, ਜਿਹੜੀ ਨਿਕੰਮੀ ਸਰਕਾਰ ਹੈ, ਉਹਦੇ ਅਗੇਂਸਟ ਕੀਤਾ ਹੈ, ਕਿਉਂਕਿ ਤਿੰਨਾਂ ਸਾਲਾਂ ਦੇ ਵਿੱਚ ਜਨਤਾ ਜਿਹੜੀ ਹਰ ਪੱਖੋਂ ਤਰਾਹੀ ਤਰਾਹੀ ਕਰ ਰਹੀ ਹੈ, ਚਾਹੇ ਉਹ ਕਾਰਪੋਰੇਸ਼ਨ ਦਾ ਕੰਮ ਹੋਵੇ, ਚਾਹੇ ਕਾਨੂੰਨ ਵਿਵਸਥਾ ਦੀ ਗੱਲ ਹੋਵੇ, ਹਰ ਪਾਸੇ ਜਿਹੜੀ ਜਨਤਾ ਆ ਉਹ ਤਰਾਹੀ ਤਰਾਹੀ ਕਰ ਰਹੀ ਹੈ। ਅੱਜ ਸਿਰਫ ਪ੍ਰਦੇਸ਼ ਦੇ ਅੰਦਰ ਇੱਕੋ ਹੀ ਧੰਦਾ ਫਲ ਫੁੱਲ ਰਿਹਾ, ਉਹ ਇਹ ਫਿਰੌਤੀਆਂ ਦਿਓ ਤੇ ਪੈਸੇ ਇਕੱਠੇ ਕਰੋ। ਅੱਜ ਇੱਕੋ ਤਰ੍ਹਾਂ ਦਾ ਧੰਦਾ ਜਿਹੜਾ ਪ੍ਰਦੇਸ਼ ਦੇ ਅੰਦਰ ਫਲ ਫੁੱਲ ਰਿਹਾ। ਜੇ ਸਰਕਾਰ ਕਹਿੰਦੀ ਹੈ ਕਿ ਮੈਂ ਕੋਈ ਫੈਕਟਰੀ ਲਾਈ ਹੈ, ਮੈਂ ਚੈਲੰਜ ਕਰਕੇ ਕਹਿੰਦਾ ਕਿ ਦੱਸੋ ਕਿ ਤੁਸੀਂ ਕਿੰਨੇ ਬੰਦਿਆਂ ਵਾਸਤੇ ਫੈਕਟਰੀ ਲਾਈ ਹੋ, ਕਿੰਨੇ ਬੰਦਿਆਂ ਨੂੰ ਤੁਸੀਂ ਪੰਜਾਬ ਦੇ ਵਿੱਚ ਰੋਜ਼ਗਾਰ ਦਿੱਤਾ। ਮੈਂ ਤੁਹਾਨੂੰ ਬੰਦ ਹੋਈ ਹੈ ਇੰਡਸਟਰੀ ਦੱਸ ਸਕਦਾ ਹਾਂ, ਚਾਹੇ ਉਹ ਪੰਜਾਬ ਅੰਮ੍ਰਿਤਸਰ ਦੀ ਗੱਲ ਹੋਵੇ, ਲੁਧਿਆਣੇ ਦੀ ਗੱਲ ਹੋਵੇ, ਮੈਂ ਤੁਹਾਨੂੰ ਗਿਣਤੀ ਤੇ ਗਿਣਾ ਸਕਦਾ ਕਿ ਉਹ ਕਿਹੜੀ ਕਿਹੜੀ ਇੰਡਸਟਰੀ ਬੰਦ ਹੋਈ ਔਰ ਕਿੰਨੇ ਲੋਕ ਬੇਰੁਜ਼ਗਾਰ ਹੋਏ ਆ। ਤੁਸੀਂ ਦੱਸ ਦਿਓ ਕਿ ਕਿੰਨੀਆਂ ਫੈਕਟਰੀਆਂ ਪੰਜਾਬ ਦੇ ਵਿੱਚ ਲਵਾਈਆਂ, ਕਿੰਨੇ ਲੋਕਾਂ ਨੂੰ ਤੁਸੀਂ ਰੋਜ਼ਗਾਰ ਦਿੱਤਾ। ਇਹ ਮੇਰਾ ਸਿੱਧਾ ਭਗਵੰਤ ਮਾਨ ਜੀ ਨੂੰ ਚੈਲੰਜ ਹੈ। ਔਰ ਇਸੇ ਤਰ੍ਹਾਂ ਹੀ ਕੱਲ੍ਹ ਜਿੱਦਾਂ ਇੱਥੇ ਗ੍ਰਨੇਡ ਦਾ ਹਮਲਾ ਹੋਇਆ, ਪਹਿਲਾਂ ਪਹਿਲੇ ਸਾਲ ਲੋਕਾਂ ਨੂੰ ਫਿਰੌਤੀਆਂ ਮਿਲਣ ਲੱਗੀਆਂ, ਦੂਜੇ ਸਾਲ ਗੋਲੀਆਂ ਮਾਰ ਕੇ ਲੋਕਾਂ ਨੂੰ ਚੌਂਕਾਂ ਦੇ ਵਿੱਚ ਮਾਰਿਆ ਜਾਣ ਲੱਗਾ ਹਰ, ਔਰ ਤੀਸਰੇ ਸਾਲ ਥਾਣਿਆਂ ਔਰ ਮੰਦਰਾਂ ਦੇ ਵਿੱਚ ਗ੍ਰਨੇਡ ਦੇ ਹਮਲੇ ਹੋਣੇ ਸ਼ੁਰੂ ਹੋਏ। ਇਸ ਕਰਕੇ ਇਹ ਨਿਕੰਮੀ ਸਰਕਾਰ, ਇਹਦੇ ਖਿਲਾਫ ਲੋਕਾਂ ਨੂੰ ਖੜ੍ਹੇ ਹੋਣਾ ਪਊਗਾ। ਅੱਜ ਭਾਰਤੀ ਜਨਤਾ, ਮੈਨੂੰ ਖੁਸ਼ੀ ਆ ਕਿ ਭਾਰਤੀ ਜਨਤਾ ਪਾਰਟੀ ਲੋਕਾਂ ਦੇ ਵਿੱਚ ਆ ਕੇ ਖੜ੍ਹੀ ਆ, ਉਹ ਰੋਸ ਪ੍ਰਦਰਸ਼ਨ ਨੂੰ ਕਰਨ ਵਾਸਤੇ ਖੜ੍ਹੀ ਆ। ਸਰਕਾਰ ਨੂੰ ਉਹਦੀਆਂ ਜਿਹੜੀਆਂ ਉਹਦੇ ਜਿਹੜੇ ਕਰਤੱਵ ਆ ਉਹਨੂੰ ਯਾਦ ਕਰਾਵਾਂਗੇ ਔਰ ਉਹਦੇ ਜਿਹੜੇ ਜਿਹੜੇ ਵਾਅਦੇ ਆ ਉਹਨੂੰ ਯਾਦ ਕਰਾਵਾਂਗੇ। ਜਿੱਦਾਂ ਇੱਕ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਦੇਣ ਦੀ ਗੱਲ ਆ, ਉਹ ਵੀ ਦਵਾਵਾਂਗੇ। ਔਰ ਜਿੰਨੀ ਦੇਰ ਤੱਕ ਉਹ ਸਰਕਾਰ ਲੋਕਾਂ ਦੀ ਹਿਫਾਜ਼ਤ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਏਗੀ, ਓਨੀ ਦੇਰ ਤੱਕ ਅਸੀਂ ਸਰਕਾਰ ਨੂੰ, ਸੁੱਤੀ ਹੋਈ ਨੀਂਦ ਸਰਕਾਰ ਨੂੰ ਜਗਾਵਾਂਗੇ ਔਰ ਲੋਕਾਂ ਦੀ ਹਿਫਾਜ਼ਤ ਕਰਨ ਲਈ ਮਜਬੂਰ ਕਰਾਂਗੇ। ਮਹਿਲਾਵਾਂ ਨੂੰ ਹਜ਼ਾਰ ਰੁਪਈਆ ਦੇਣ ਤੇ ਮਜਬੂਰ ਕਰਾਂਗੇ। ਜਿਹੜੇ ਉਹਨੇ ਸਰਕਾਰ ਨੇ ਵਾਅਦੇ ਕੀਤੇ ਕਿ ਨਸ਼ਾ ਖਤਮ ਕਰਾਂਗੇ, ਅਸੀਂ ਮਜਬੂਰ ਕਰਾਂਗੇ, ਕਿਉਂਕਿ ਜਿਹੜੀ ਕਾਂਗਰਸ ਪਾਰਟੀ ਆ, ਵਿਪਕਸ਼ ਇਸ ਵੇਲੇ ਮੁੱਖ ਵਿਪਕਸ਼ੀ ਦਲ ਪਾਰਟੀ ਬਣੀ ਹੋਈ ਆ, ਲੇਕਿਨ ਉਹ ਆਪਣੀ ਡਿਊਟੀ ਨਹੀਂ ਦੇ ਰਹੀ। ਉਹ ਕਾਂਗਰਸ ਨੇ ਸਿਰਫ ਗੱਲਾਂ ਬਾਤਾਂ ਰਾਹੀਂ ਦੇ ਨਾਲ ਹੀ ਆਪਣਾ ਵਿਪਕਸ਼ੀ ਦਲ ਦਾ ਜਿਹੜਾ ਰੋ ਰੋਲ ਅਦਾ ਕਰ ਰਹੀ ਹੈ, ਲੇਕਿਨ ਕੋਈ ਕੰਮ ਜਿਹੜਾ ਵਿਪਕਸ਼ੀ ਦਲ ਵਾਲਾ ਉਹ ਵੀ ਕਰਕੇ ਨਹੀਂ ਦਿਖਾ ਰਹੀ। ਇਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੂੰ ਅੱਜ ਮਜਬੂਰ ਹੋ ਕੇ ਚੌਂਕਾਂ ਦੇ ਵਿੱਚ, ਗਲੀਆਂ ਦੇ ਵਿੱਚ ਆਉਣਾ ਪਿਆ ਆ ਔਰ ਸਰਕਾਰ ਨੂੰ, ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ ਇੱਥੇ ਅਸੀਂ ਇਕੱਠੇ ਹੋਏ ਹਾਂ। ਇੰਨਾ ਹੀ ਕਹਿੰਦਾ ਹੋਇਆ, ਜੈ ਸ਼੍ਰੀ
ਨਾਮ ਦੱਸ ਕੇ ਔਰ ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਉਹਦੇ ਬਾਰੇ ਦੱਸੋ।
ਮੇਰਾ ਨਾਮ ਕੁਮਾਰ ਅਮਿਤ, ਵਿਧਾਨ ਸਭਾ ਇੰਚਾਰਜ ਵੈਸਟ। ਅੱਜ ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਜਿਹੜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਡਾਕਟਰ ਹਰਵਿੰਦਰ ਸਿੰਘ ਸੰਧੂ ਜੀ, ਉਹਨਾਂ ਦੀ ਅਗਵਾਈ ਹੇਠਾਂ ਅੰਮ੍ਰਿਤਸਰ 'ਚ ਸਾਰੀ ਥਾਂ 'ਤੇ ਜਿਹੜੀ ਤਿੰਨ ਸਾਲ ਦੀ ਜਿਹੜੀ ਝੂਠੀ ਸਰਕਾਰ ਹੈ, ਉਹਦੇ ਖਿਲਾਫ ਅੱਜ ਅਸੀਂ ਪ੍ਰਦਰਸ਼ਨ ਕਰਦੇ ਪਏ ਹਾਂ। ਜਿਹੜੇ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਆਮ ਜਨਤਾ ਨੂੰ, ਉਹ ਕਿਸੇ ਵੀ ਵਾਅਦੇ 'ਤੇ ਖਰੇ ਨਹੀਂ ਉਤਰੀ। ਚਾਹੇ ਉਹ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦੇਣ ਮਹੀਨੇ ਦੀ, ਚਾਹੇ ਉਹ ਲਾਅ ਐਂਡ ਆਰਡਰ ਦੀ ਗੱਲ ਕਰੇ, ਚਾਹੇ ਉਹ ਬੇਅਦਬੀ ਕਾਂਡ ਦੀ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਗੱਲ ਕਰੀਏ, ਕਿਤੇ ਵੀ ਉਹ ਸਫਲ ਨਹੀਂ ਹੋਏ। ਫੇਲੀਅਰ ਹੈ ਸਰਕਾਰ ਦਾ ਤੇ ਅਸੀਂ ਸਾਰੇ ਮਿਲ ਕੇ ਅੱਜ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਜਨਤਾ ਦੇ ਨਾਲ ਹੈ। ਜਿਹੜਾ ਜਨਤਾ ਨੂੰ ਖਰਾਬ ਕਰੇਗਾ, ਅਸੀਂ ਭਾਰਤੀ ਜਨਤਾ ਪਾਰਟੀ ਦੇ ਸਾਰੇ ਨੁਮਾਇੰਦੇ ਉਹਨਾਂ ਨਾਲ ਖੜ੍ਹੇ ਹਾਂ। ਤੁਸੀਂ ਦੇਖਿਆ ਆਏ ਦਿਨ ਜਿਹੜੇ ਕਤਲ ਹੋ ਰਹੇ ਹੈ, ਆਏ ਦਿਨ ਨਸ਼ਾ ਵੱਧਦਾ ਪਿਆ ਹੈ। ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਪਰਸੋਂ ਹੀ ਇੱਕ ਗ੍ਰਨੇਡ ਹਮਲਾ ਸਾਡੇ ਮੰਦਿਰ 'ਤੇ ਹੋਇਆ, ਸਾਡੀ ਆਸਥਾ ਨੂੰ ਠੇਸ ਪਹੁੰਚੀ ਹੈ। ਇੱਦਾਂ ਹੀ ਇਹ ਲੜੀਵਾਰ ਇਹ ਕੰਮ ਹੁੰਦੇ ਪਏ ਹੈ। ਹਰ ਇੱਕ ਤਿਉਹਾਰ 'ਤੇ, ਮੰਨ ਲਓ ਜੇ ਆਪਾਂ ਛੱਬੀ ਜਨਵਰੀ ਦੀ ਗੱਲ ਕੀਤੀ ਕਰੀਏ, ਉਸ ਦਿਨ ਵੀ ਸ਼ਰਾਰਤੀ ਅਨਸਰਾਂ ਨੇ, ਜਿਹੜੀ ਏਜੰਸੀਆਂ ਨੇ ਜਿਹੜੀ ਦੇਸ਼ ਦੀ ਏਕਤਾ ਨੂੰ ਖੰਡਿਤ ਕਰਨਾ ਚਾਹੁੰਦੀ ਹੈ, ਉਹ ਹਮਲਾ ਹੋਇਆ। ਤੇ ਕੱਲ੍ਹ ਪਰਸੋਂ ਜਿਹੜੀ ਹੋਲੀ ਦਾ ਤਿਉਹਾਰ ਸੀ, ਮੰਦਿਰ ਦੇ ਉੱਤੇ ਗ੍ਰਨੇਡ ਸੁੱਟਿਆ ਗਿਆ। ਆਏ ਦਿਨ ਇਹ ਜਿਹੇ ਜਿਹੜੇ ਹਮਲੇ ਹੁੰਦੇ ਹੈ, ਇਹ ਪੰਜਾਬ ਦੀ ਏਕਤਾ ਨੂੰ, ਭਾਈਚਾਰੇ ਨੂੰ ਖਰਾਬ ਕਰਨ ਦੀ ਸਾਜ਼ਿਸ਼ ਹੁੰਦੀ ਹੈ।
ਅਮਿਤ ਜੀ, ਅ, ਗੱਲ ਕਰੀਏ ਕਿ ਅ, ਐਡਾ ਵੱਡਾ ਹਾਦਸਾ ਹੋ ਗਿਆ, ਪਰ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਇੱਥੋਂ ਦੇ ਵਿਧਾਇਕ, ਉਹ ਕਿਤੇ ਨਜ਼ਰ ਨਹੀਂ ਆਏ।
ਦੇਖੋ, ਉਹਨਾਂ ਉਹੀ ਗੱਲ ਤੇ ਅਸੀਂ ਅੱਜ ਖਲੋ- ਖਲੋਤੇ ਹਾਂ। ਇਹ ਜਿਹੜੀ ਤੁਹਾਡੇ ਸਾਹਮਣੇ ਜਿਹੜੇ ਅਸੀਂ ਪਰਚੇ ਲੈ ਕੇ ਬੈਠੇ ਹੈ, ਇਹੀ ਦੱਸਣ ਲਈ ਬੈਠੇ ਕਿ ਇਹ ਝੂਠੀ ਸਰਕਾਰ ਹੈ, ਇਹ ਲੋਕਾਂ ਦੇ ਨਾਲ ਨਹੀਂ ਤੁਰਦੀ, ਇਹ ਆਪਣੇ ਫਾਇਦੇ ਲਈ ਸਿਰਫ ਆਈ ਹੈ ਤੇ ਇਹਨਾਂ ਨੇ ਕ- ਕੋਈ ਫਾਇਦਾ ਪੰਜਾਬ ਲਈ ਨਹੀਂ ਕਰਨਾ, ਕੋਈ ਸੁਰੱਖਿਆ ਨਹੀਂ ਦੇਣੀ, ਕੁਝ ਨਹੀਂ ਕਰਨਾ। ਤੇ ਅਸੀਂ ਇਹਨਾਂ ਦੇ ਖਿਲਾਫ ਪ੍ਰਦਰਸ਼ਨ ਜਾਰੀ ਰੱਖਾਂਗੇ। ਇਹ ਮੰਨ ਲਓ ਸ਼ੁਰੂਆਤ ਹੈ ਅੱਜ ਦੀ ਡੇਟ 'ਚ ਤੇ ਆਉਣ ਵਾਲੇ ਦਿਨਾਂ 'ਚ ਜਿੱਥੇ ਵੀ ਅਸੀਂ ਅ, ਅ, ਯਾਨੀ ਕਿ ਸਾਨੂੰ ਸਾਡੀ ਲੋੜ ਪਏਗੀ, ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਲੋਕਾਂ ਲਈ ਖਲੋਤੀ ਹੈ ਤੇ ਸਾਡੇ ਕੋਲ ਇੱਕ ਹੀ ਵਿਕਲਪ ਹੈ, ਨਰਿੰਦਰ ਭਾਈ ਮੋਦੀ। ਜੇ ਦੋ ਹਜ਼ਾਰ ਸਤਾਈ 'ਚ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੁਬਾਰਾ ਹੱਸਦਾ ਵਸਦਾ ਰਹੇ ਤੇ ਸਾਨੂੰ ਭਾਰਤੀ ਜਨਤਾ ਪਾਰਟੀ ਦੇ ਨਾਲ ਤੁਰਨਾ ਚਾਹੀਦਾ ਹੈ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਔਰ ਅੱਜ ਦਾ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕੀ ਵਜ੍ਹਾ ਕੀ ਹੈ ਪ੍ਰੋਟੈਸਟ ਦੀ?
ਦੇਖੋ, ਮੈਂ ਹਰਵਿੰਦਰ ਸਿੰਘ ਸੰਧੂ, ਅਧਿਅਕਸ਼ ਹਾਂ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਦਾ। ਮੇਰੇ ਨਾਲ ਇਸ ਹਲਕੇ ਦੇ ਇੰਚਾਰਜ ਕੁਮਾਰ ਅਮਿਤ ਜੀ ਔਰ ਇਸ ਮੰਡਲ ਦੇ ਅਧਿਅਕਸ਼ ਰੀਕੋ ਜੀ ਔਰ ਹਜੂਰੀ ਜੀ ਔਰ ਸਾਡੇ ਸਾਰੇ ਕਾਰਜਕਰਤਾ ਔਰ ਅ, ਸਾਰੇ ਕਾਉਂਸਲਰ ਜਿਨ੍ਹਾਂ ਨੇ ਵੀ ਚੁਣਾਵ ਲੜਿਆ ਔਰ ਸਾਰੇ ਇੱਥੋਂ ਦੇ ਵਸਨੀਕ ਵੀ ਮੈਂ ਸਮਝਦਾ ਅੱਜ ਸੜਕਾਂ ਤੇ ਆਏ ਹੈ। ਤਿੰਨ ਸਾਲ ਹੋ ਗਏ ਹੈ ਇਸ ਝੂਠਿਆਂ ਦੀ ਸਰਕਾਰ, ਫਰੇਬੀਆਂ ਦੀ ਸਰਕਾਰ, ਦਹਿਸ਼ਤਗਰਦਾਂ ਦੀ ਸਰਕਾਰ ਮੈਂ ਕਹਾਂਗਾ, ਅੱਜ ਆਮ ਆਦਮੀ ਪਾਰਟੀ ਦੀ, ਜਿਨ੍ਹਾਂ ਨੇ ਜੋ ਸਾਡੇ ਵਾਅਦੇ ਕੀਤੇ ਸੀ, ਸਾਡੀਆਂ ਭੈਣਾਂ ਨੇ ਹਜ਼ਾਰ ਰੁਪਇਆ ਭੱਤਾ ਦੇਵਾਂਗੇ, ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ, ਨਸ਼ੇ ਖਤਮ ਕਰ ਦਿਆਂਗੇ। ਨਾ ਸਾਡੀਆਂ ਭੈਣਾਂ ਨੂੰ ਹਜ਼ਾਰ ਰੁਪਏ ਦੀ ਕੋਈ ਨੌਕਰੀ, ਹਜ਼ਾਰ ਰੁਪਏ ਦਾ ਕੋਈ ਭੱਤਾ ਮਿਲਿਆ, ਨੌਜਵਾਨਾਂ ਨੂੰ ਨਾ ਨੌਕਰੀ ਮਿਲੀ। ਔਰ ਨਸ਼ਿਆਂ ਦਾ ਇਹ ਹਾਲ ਹੋ ਗਿਆ ਕਿ ਪਹਿਲੋਂ ਆਪਾਂ ਸੁਣਦੇ ਹੁੰਦੇ ਸੀ ਫਲਾਂ ਇਲਾਕੇ ਦੇ ਵਿੱਚ ਨਸ਼ਾ ਵਿਕਦਾ, ਹੁਣ ਤੁਸੀਂ ਸੜਕਾਂ 'ਤੇ ਸਾਡੇ ਨੌਜਵਾਨ ਭੈਣਾਂ ਵੀ ਈਵਨ ਆਪਾਂ ਕਈ ਦੇਖਦੇ ਹਾਂ ਸੜਕਾਂ ਦੇ ਕੰਢੇ ਨਸ਼ਾ ਕਰਦੇ ਤੁਹਾਨੂੰ ਦਿਖਾਈ ਦੇਣਗੇ। ਔਰ ਜੋ ਹਾਲ ਇਹਨਾਂ ਨੇ ਅਮਨ ਕਾਨੂੰਨ ਦਾ ਕੀਤਾ ਹੈ, ਬੇੜਾ ਗਰਕ ਕਰਤਾ ਹੈ। ਖਾਸ ਕਰਕੇ ਅਸੀਂ ਅੱਜ ਅੰਮ੍ਰਿਤਸਰ ਦੀ ਗੱਲ ਕਰੀਏ, ਅੱਜ ਅੰਮ੍ਰਿਤਸਰ ਦੇ ਵਿਖੇ ਅੱਜ ਅਸੀਂ ਸਾਰੇ ਇਲਾਕਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਇਸ ਤਰ੍ਹਾਂ ਇਕੱਤਰ ਹੋ ਕੇ ਐਸੇ ਸਮੇਂ ਕੋਈ ਸ਼ਾਮ ਨੂੰ ਆਪਾਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਇਸ ਝੂਠੇ ਸਰਕਾਰ ਨੂੰ। ਔਰ ਇਹ ਫਰੌਤੀਆਂ ਦੇ ਲੋਕਾਂ ਨੂੰ ਫੋਨ ਆ ਰਹੇ ਆ, ਜਿਹੜੇ ਲੋਕ ਚੰਗੀ ਸੌਖੀ ਰੋਟੀ ਖਾਂਦੇ ਉਹਨਾਂ ਕੋਲ ਨਸ਼ਿਆਂ ਦਾ, ਲੋਕਾਂ ਕੋਲ ਫਰੌਤੀਆਂ ਵੀ ਮੰਗੀਆਂ ਜਾ ਰਹੀਆਂ ਔਰ ਨਸ਼ੇ ਵੀ ਫੈਲਾਏ ਜਾ ਰਹੇ ਆ। ਔਰ ਤੁਸੀਂ ਵੇਖੋ, ਸਾਡੇ ਕਾਰਜਕਰਤਾ ਦੇ ਤਿੰਨ ਦਿਨ ਪਹਿਲੋਂ ਹਮਲਾ ਹੋਇਆ, ਉਹ ਗੋਲੀ ਨਹੀਂ ਚੱਲੀ ਤੇ ਉਹਦੀ ਜਾਨ ਬਚ ਗਈ, ਪਰ ਹਾਲੇ ਤੱਕ ਉਹਦੇ ਜਿਹੜੇ ਹਮਲਾਵਰ ਉਹਨਾਂ ਦਾ ਪਤਾ ਨਹੀਂ ਲੱਗਾ। ਸੀ ਸੀ ਟੀ ਵੀ 'ਚ ਉਹਨਾਂ ਦੀ ਫੋਟੋ ਵੀ ਆ ਗਈ। ਔਰ ਕੱਲ੍ਹ ਵੀ ਜੋ ਇੱਥੇ ਖੰਡ ਵਾਲਾ ਵਿਖੇ ਸਾਡੇ ਆਸਥਾ ਦੇ ਕੇਂਦਰ ਮੰਦਿਰ ਦੇ ਵਿਖੇ ਇਹਨਾਂ ਨੇ ਗ੍ਰਨੇਡ ਸੁੱਟਿਆ, ਉਹਦਾ ਵੀ ਵੇਖੋ ਨਿੰਦਨੀय ਹੈ। ਅਸੀਂ ਉਹ ਕੱਲ੍ਹ ਵੀ ਸਾਰੀਆਂ ਪਾਰਟੀਆਂ ਔਰ ਸਾਡੇ ਜਿਹੜੇ ਸੰਤ ਸਮਾਜ ਉਹ ਵੀ ਉੱਥੇ ਆਏ ਸੀ। ਆਪਾਂ ਬਹੱਤਰ ਘੰਟੇ ਦਾ ਇਹਨਾਂ ਨੂੰ ਅਲਟੀਮੇਟਮ ਦਿੱਤਾ ਹੈ ਕਿ ਜੇ ਤੁਸੀਂ ਉਸ ਮੁਜਰਮ ਨੂੰ ਨਾ ਫੜਿਆ, ਕਿਉਂਕਿ ਉਹ ਸੀ ਸੀ ਟੀ ਵੀ ਕੈਮਰੇ 'ਤੇ, ਅਸੀਂ ਬਹੱਤਰ ਘੰਟੇ ਬਾਅਦ ਸਾਰਾ ਅੰਮ੍ਰਿਤਸਰ ਬੰਦ ਕਰਾਂਗੇ। ਔਰ ਤੁਸੀਂ ਦੇਖੋ, ਇਹਨਾਂ ਦੇ ਆਪਣੇ ਥਾਣੇ ਸੁਰੱਖਿਅਤ ਨਹੀਂ ਹੈ, ਜਿੱਥੇ ਇਹਨਾਂ ਦੇ ਗ੍ਰਨੇਡ ਦਾ ਹਮਲਾ ਹੁੰਦਾ, ਕਦੀ ਕਹਿੰਦੇ ਰੇਡੀਏਟਰ ਫਟ ਗਿਆ, ਕਦੀ ਕਹਿੰਦੇ ਕਿ ਕੋਈ ਹੋਰ ਚੀਜ਼ਾਂ ਦਾ ਨੁਕਸਾਨ ਹੋ ਗਿਆ, ਪਰ ਇਹ ਨਹੀਂ ਦੱਸਦੇ ਵੀ ਇਹਨਾਂ ਦੇ ਗ੍ਰਨੇਡਾਂ ਨਾਲ ਇਹਨਾਂ ਦੇ ਆਪਣੇ ਥਾਣੇ 'ਚ ਹਮਲੇ ਹੋ ਰਹੇ ਆ। ਉੱਥੇ ਤੇ ਟੀਨਾਂ ਪਾ ਕੇ, ਕੰਧਾਂ ਉੱਚੀਆਂ ਕਰਕੇ ਔਰ ਹਰਾ ਕੱਪੜਾ ਪਾ ਕੇ ਆਪਣੀਆਂ ਜਿਹੜੀਆਂ ਨਾਕਾਮੀਆਂ ਲੁਕਾ ਰਹੇ ਨੇ। ਮੈਂ ਸਮਝਦਾ ਇਹ ਨਾ ਹੋਵੇ ਕਿ ਕਿਸੇ ਦਿਨ ਇਹ ਸਾਰਾ ਜਿਹੜਾ ਅੰਮ੍ਰਿਤਸਰ ਹੀ ਹੈ ਹਰੇ ਕੱਪੜੇ ਨਾਲ ਟੰਗ ਦੇਣ, ਜੋ ਇਹਨਾਂ ਦਾ ਹਿਸਾਬ ਕਿਤਾਬ ਹੋ ਗਿਆ, ਕਿਉਂਕਿ ਇਹ ਸਰਕਾਰ ਜਿਹੜੀ ਹੈ ਵਿਫਲ ਹੋਈ ਹੈ, ਇਹਨਾਂ ਨੇ ਕੋਈ ਕੰਮ ਲੋਕਾਂ ਨੂੰ ਕਰਕੇ ਨਹੀਂ ਵਿਖਾਇਆ, ਲੋਕੀ ਨਿਰਾਸ਼ ਨੇ। ਉਹਨਾਂ ਦਾ ਆਪਣਾ ਪਰਦਾ ਢੱਕਣ ਵਾਸਤੇ ਇਹ ਗ੍ਰਨੇਡ ਹਮਲੇ ਕਰਾ ਰਹੇ ਨੇ। ਸਾਨੂੰ ਹਿੰਦੂ ਸਿੱਖ ਭਾਈਚਾਰੇ ਨੂੰ, ਸਾਰੇ ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ ਇਸ ਤਰ੍ਹਾਂ ਹਮਲਾ ਕਰਾ ਕੇ, ਪਰ ਉਹ ਇਹਨਾਂ ਦੇ ਮਨਸੂਬੇ 'ਚ ਕਾਮਯਾਬ ਨਹੀਂ ਹੋਵਾਂਗੇ। ਅਸੀਂ ਲੋਕਾਂ ਨੂੰ ਦੱਸਾਂਗੇ ਕਿ ਆਪਾਂ ਇੱਕ ਹੋ ਕੇ ਇਹ ਲੜਾਈ ਲੜਨੀ ਹੈ ਸਰਕਾਰ ਦੇ ਖਿਲਾਫ, ਕਿਉਂਕਿ ਇਹਨਾਂ ਦੀਆਂ ਨਾਕਾਮੀਆਂ ਜਿਹੜੀਆਂ ਹੁਣ ਅਸੀਂ ਉਜਾਗਰ ਕਰਨੀਆਂ ਕਿ ਇਹ ਗ੍ਰਨੇਡ ਸੁੱਟ ਕੇ ਤੁਸੀਂ ਸਾਨੂੰ ਆਪਸ ਵਿੱਚ ਸਾਨੂੰ ਲੜਾ ਨਹੀਂ ਸਕਦੇ। ਆਪਾਂ ਸਾਰੇ ਇੱਕ ਹੈ, ਇੱਕ ਹੋ ਕੇ ਸਾਰੇ ਆਪਾਂ ਇਸ ਆਮ ਆਦਮੀ ਪਾਰਟੀ ਨੂੰ, ਅੱਜ ਜੋ ਕੇਜਰੀਵਾਲ ਔਰ ਭਗਵੰਤ ਮਾਨ ਇੱਥੇ ਅੰਮ੍ਰਿਤਸਰ ਤਮਾਸ਼ਾ ਦੇਖਣ ਆਏ ਹੈ, ਉਹ ਕਿਉਂ ਨਹੀਂ ਆਏ ਇੱਥੇ? ਗ੍ਰਨੇਡ ਦਾ ਹਮਲਾ ਹੋਇਆ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇੱਥੇ ਆਏ, ਉਹ ਕਿਉਂ ਨਹੀਂ ਆਏ ਇੱਥੇ ਕੱਲ੍ਹ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਹਮਲਾ ਕਰਾਉਣ ਵਾਲਿਆਂ ਦੇ ਵਿੱਚ ਵੀ ਉਹਨਾਂ ਦਾ ਆਪਣਾ ਇਹ ਹੱਥ ਹੈ। ਸੋ ਆਪਾਂ ਸਮਝਦੇ ਹਾਂ ਕਿ ਜੇ ਇਹਨਾਂ ਨੇ ਇਹ ਕੰਮ ਬੰਦ ਨਾ ਕੀਤੇ, ਅੱਜ ਜਿਸ ਤਰ੍ਹਾਂ ਆਪਾਂ ਸਾਰੇ ਹਲਕਿਆਂ ਦੇ, ਸਾਰੇ ਇਲਾਕਿਆਂ ਦੇ, ਸਾਰੇ ਮੁਹੱਲਿਆਂ ਦੇ ਵਿੱਚ ਆਪਾਂ ਪ੍ਰੋਟੈਸਟ ਕਰ ਰਹੇ ਹਾਂ, ਇੱਦਾਂ ਆਪਾਂ ਇਕੱਠੇ ਹੋ ਕੇ ਜਿੱਦਣ ਸ਼ਹਿਰ ਦੇ ਵਿੱਚ ਕੀਤਾ ਤੇ ਇਹਨਾਂ ਨੂੰ ਇਹਨਾਂ ਦੀ ਨਾਨੀ ਯਾਦ ਕਰਾ ਦਿਆਂਗੇ।